ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਆ, ਠੀਕ ਠਾਕ ਹੋਵੋਗੇ ਤੇ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ?
ਜਾਊਂਗੀ ਉਦੋਂ ਮੇਰੇ ਅੰਦਰ ਭੂਤ
ਅੱਛਾ ਠੀਕ ਆ, ਹੁਣ ਤੂੰ ਹੋਸਟਲ ਜਾਏਗੀ?
ਹਾਂ, ਹੁਣ ਮੈਂ ਹੋਸਟਲ ਜਾਊਂਗੀ।
ਆ ਵੀ ਤਾਂ ਹੋਸਟਲ ਆਇਆ ਵਾਪਸ ਇੱਥੇ।
ਬਾਏ, ਹੁਣ ਮੈਨੂੰ ਸੱਦਿਓ।
ਮੈਂ ਪਹੁੰਚ ਵੀ ਗਈ ਹੋਸਟਲ। ਹਾਏ ਲੈ।
ਹੁਣ ਮੈਨੂੰ ਸੱਦੋ।
ਫਾਦਰ ਜਾਓ।
ਫਾਦਰ, ਇਹਨੇ ਫਾਦਰ ਦਾ ਕੀ ਕਰਨਾ?
ਇੰਨੀ ਹੱਸ ਕੇ ਚੜੇਲ ਆਉਂਦੀ ਬੰਦੇ 'ਚ, ਕਿਤੇ ਗੁੱਸੇ 'ਚ ਆ।
ਹਾਲੇ ਨਹੀਂ ਆਈ ਮੇਰੇ।
ਐਮਲੀ ਰੋਜ਼ ਅਸੀਂ ਕਰ ਰਹੇ ਹਾਂ, ਅਸੀਂ ਐਮਲੀ ਰੋਜ਼ ਦਾ ਚੈਪਟਰ ਟੂ ਬਣਾ ਰਹੇ ਹਾਂ।
ਕਿੱਥੇ ਗਿਆ?
ਪ੍ਰਭ ਦਾ ਨਾਮ ਐਮਲੀ ਸੌਸ ਹੈ।
ਨਹੀਂ,
ਐਮਲੀ ਰੋਜ਼।
ਸੌਸ ਕਹੀ ਜਾਂਦੀ ਇਹਦਾ, ਇਹਨੂੰ ਪਤਾ ਨਹੀਂ ਤੇਰਾ।
ਹਲੇ ਮੇਰੇ ਨਾ ਬਹੁਤ ਤਬੀਅਤ ਖਰਾਬ ਹੋ ਗਈ ਹੁੰਦੀ।
ਹਾਂ, ਡਾਕਟਰ।
ਚੱਲ ਚੱਲ, ਚੱਲੀ ਆਪਦੀ ਨਹੁੰ ਨਾਲ, ਉਹ ਜਾਂਦੀ ਆ।
ਫਿਰ ਤੁਸੀਂ ਤਾਂ ਸਮਾਨ ਲਿਆ ਕੇ ਨਹੀਂ ਦੇਣਾ ਫਿਰ।
ਅਸੀਂ ਵੀ ਆਪਦਾ ਸਮਾਨ ਲੈਣ ਹੀ ਚੱਲੇ। ਚੱਲ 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 ਬੀਬੀ।
ਆਹੋ, ਤੂੰ ਆਪਦਾ ਸਮਾਨ ਜਿਹੜਾ ਲੈਣਾ।
ਚਲੋ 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 ਚਲੋ, ਉਹ ਜਾਂਦੀ ਆ, ਆਓ ਜਾਂਦੀ ਆ, ਉਹ ਜਾਂਦੀ।
ਸਮਾਨ ਦਾ ਤਾਂ ਮੈਨੂੰ ਹੀ
ਜਾਓ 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 ਜੀ।
ਇੱਕ ਤਾਂ ਆਹ ਨਹੀਂ ਛੱਡਦੇ ਸਾਨੂੰ, ਇਹ ਕਾਂ ਨਹੀਂ ਛੱਡਦੇ। ਇਹ ਪਲੰਬਰ ਸਾਹਿਬ ਤੇ ਇਹ ਠੇਕੇਦਾਰ ਸਾਹਿਬ। ਸਾਹਿਬ ਜੀ, ਤੁਹਾਡੀਆਂ ਇੱਟਾਂ ਦਾ ਮਸਲਾ ਹੱਲ ਕਰ ਆਏ ਆ। ਠੀਕ ਹੈ, ਤੜਕੇ ਤੜਕੇ ਤੁਸੀਂ ਠਾ ਕੇ ਭੇਜਤਾ ਮੈਨੂੰ।
ਪੰਜ ਜਣੇ ਆਏ, ਮੇਰੀ ਜਾਨ ਖਾਣ ਲੱਗ ਪਏ ਤੜਕੇ ਆ ਗਏ। ਹਾਂ ਬਾਈ, ਕਿਵੇਂ ਇੱਟ ਨਹੀਂ ਆਈ ਬਾਈ?
ਲੈ। ਇੱਟ ਗੁਰੂਆ ਵਾਧੂ ਇੱਟ। ਓਏ ਇੱਟ ਜਿਆਦੀ ਨਹੀਂ ਲੱਭਦੀ ਤੇ ਬੱਲੀਆਂ ਥੱਲੋਂ ਕੱਢ ਲੋ।
ਕੱਲ ਨੂੰ ਆਉਣਾ, ਖੋਲਣਾ ਆਉਣਾ ਕੱਲ ਨੂੰ ਬਾਈ, ਖੋਲਣਾ ਆਉਣਾ।
ਖੋਲਣ ਆਉਣਾ।
ਕੱਲ ਨੂੰ ਬਲੌਕ।
ਵਾਹ, ਠੀਕ ਹੈ। ਲੈ ਵੀ ਕੱਲ ਨੂੰ ਇਹਦਾ ਵਲੌਗ ਪੱਕਾ ਜੇ। ਅੱਜ ਸੈਂਟਰੀ ਦਾ ਸਮਾਨ ਲੈਣ ਚੱਲੇ ਆਪਾਂ। ਅੱਜ ਸੈਂਟਰੀ ਦਾ ਵਲੌਗ ਉੱਪਰ ਪੱਕਾ ਜੀ। ਅੱਜ ਸਮਾਨ ਲੈ ਆਈਏ ਬਾਈ ਪਲੰਬਰ ਸਾਹਿਬ ਨਾਲ, ਤੇ ਇਸ ਤੋਂ ਬਾਅਦ ਇਲੈਕਟ੍ਰੀਸ਼ੀਅਨ ਵੀਰ ਦਾ ਵੀ ਸਮਾਨ ਲਿਆਉਣ ਵਾਲਾ ਹੋ ਜਾਣਾ ਵਾ ਟਾਈਮ ਨਾਲ ਹੀ। ਤੇ ਬਾ ਕੱਲ ਤੋਂ ਕਾਲਵਸ ਖੁੱਲ ਗਿਆ ਸਟਾਰਟ ਤੇ ਕੰਮ ਹੋ ਜਾਣਾ ਸਟਾਰਟ ਥੱਲੇ ਵਾਲਾ। ਇਹ ਤੈਨੂੰ ਡੀਕੀ ਜਾਂਦਾ ਇੱਥੇ।
ਆ ਗਏ ਰਾਜੇ, ਆ ਗਏ।
ਆ ਠੇਕੇਦਾਰ ਸਾਹਿਬ, ਠੇਕੇਦਾਰ ਨੇ ਕਹੀ ਹੱਲੇ ਕਹਿ ਹੱਲੇ ਕੋਈ ਗੱਲ ਗੁੱਲ ਨਹੀਂ ਹੋਈ ਇੱਟਾਂ ਦੀ ਹੈਂ। ਉਹ ਕੱਲ ਸੱਚ ਸ਼ਟਰਿੰਗ ਖੋਲ ਦੇਣੀ ਸਾਰੀ। ਕੱਲ ਸਲਾਹ ਹੋ ਗਈ ਆ। ਮੈਂ ਐਗਜੀਬਿਸ਼ਨ ਸੇ ਫਿਰ ਹੋਰ ਭਾਜੀ ਕੀ ਹਾਲ ਚਾਲ? ਮੈਂ ਫਿਰ ਐਗਜੀਬਿਸ਼ਨ ਤੇ ਮੈਨੂੰ ਨਹੀਂ ਪਤਾ, ਮੈਨੂੰ ਹੁਣੇ ਦੱਸਿਆ ਰੀਸੈਂਟਲੀ ਇਹਨਾਂ ਨੇ।
ਨਾਲੇ ਅੱਜ ਨਹੀਂ ਖੋਲਣੀ।
ਹੈਂ?
ਕੱਲ ਪਹਿਲਾਂ ਅੱਜ ਖੋਲਣੀ ਸੀ।
ਨਹੀਂ, ਪਹਿਲਾਂ ਤਾਂ ਦਿਨ ਵਾਵਾ ਪਾਉਣ ਨੂੰ ਫਿਰਦੇ ਸੀ, ਜੇ ਇੱਟਾਂ ਨਾ ਖਤਮ ਹੁੰਦੀਆਂ। ਇਹ ਇੱਟਾਂ ਖਤਮ ਹੋ ਗਈਆਂ ਤਾਂ ਖੋਲ ਦੇਣੀ ਹੁਣ।
ਨਹੀਂ ਨਹੀਂ, ਇੱਟਾਂ ਖਤਮ
ਯਾਰ ਯਾਰ, ਇਹ ਇੱਟਾਂ ਨਾ ਖਤਮ ਹੁੰਦੀਆਂ ਫਿਰ ਨਹੀਂ ਖੋਲਿਆ। ਆਹ ਜੇ ਇੱਟਾਂ ਨਾ ਖਤਮ ਹੁੰਦੀਆਂ ਬਈ, ਬੱਲੇ ਇੱਟਾਂ ਖਤਮ ਹੋ ਗਈਆਂ ਨਾ, ਬੱਲੀਆਂ ਥੱਲੇ ਚਾਹੀਦੀਆਂ ਨੂੰ ਇੱਟਾਂ।
ਤਾਂ ਆਪਣੇ ਚਲੋ ਟਾਈਮ ਆ ਗਿਆ, ਗਲਤ ਟਾਈਮ ਦੀ ਸੀ ਆਪਣੀ।
ਆਹ ਆ ਵੇ ਗੱਗੂ ਆਈ।
ਓਏ ਐ ਨਹੀਂ ਚੱਲਦੀ ਇਹ
ਓਏ ਆ ਵੇ ਇਲੈਕਟ੍ਰੋਨਿਕ ਵੇਖ ਕਿੰਨੇ ਪੋਰਸ਼ਨ ਇਹਦੇ।
ਇੱਧਰ ਦੇਖੀ, ਇੱਧਰ ਦੇਖੀ, ਹੁਣ ਚੱਲਦੀ।
ਆ ਇੱਥੇ ਰੱਖ।
ਆਓ ਚੱਕ।
ਆ ਚੱਕ।
ਸਾਰੇ ਫੰਕਸ਼ਨ ਲਾਈ ਸਾਰੇ। ਇੱਕ ਚੀਜ਼ ਸਿਰਾ ਹੋਣੀ, ਤੇਰਾ ਹਾਸਾ ਨਿਕਲਣਾ, ਵੇਖੀ ਹੁਣੇ।
ਆਓ ਲੈ। ਆਓ ਚੱਕ।
ਹੁਣ ਤੇਰਾ ਹਾਸਾ ਨਿਕਲਣਾ।
ਟੈਂ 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 ਟੈਂ। ਇਹ ਤਾਂ ਭਾਜੀ ਸਹੀ ਨਹੀਂ ਸ਼ੈ।
ਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਸਮਾਨ ਦਿੱਤਾ। ਤੇ ਬਈ ਅਸੀਂ ਜੋ ਜੋ ਚੀਜ਼ਾਂ ਇੱਥੋਂ ਲਈਆਂ ਨਾ, ਮੈਂ ਕਿਹਾ ਸਿਰਾ ਹੀ ਲਈਆਂ। ਮੈਂ ਤੁਹਾਨੂੰ ਮੋਟੀ ਮੋਟੀ ਨਿਗਾਹ ਵਿਖਾ ਦੇਣਾ। ਇਹ ਆਪਣੇ ਵਾਸ਼ਰੂਮ 'ਚ ਲੱਗਣੇ ਭਾਈ ਰੋਜ਼ ਗੋਲਡ, ਤੇ ਇੱਕ ਵਾਸ਼ਰੂਮ 'ਚ ਮੇ ਵੀ ਆਪਾਂ ਬਲੈਕ ਤੇ ਰੋਜ਼ ਗੋਲਡ ਦਾ ਕੰਬੀਨੇਸ਼ਨ ਰੱਖ ਲਈਏ।
ਕਿਉਂਕਿ ਸ਼ੁਰੂਆਤ ਹੋ ਚੁੱਕੀ ਆ ਤੇ ਐਂਡ ਗੱਲਾਂ ਬਾਤਾਂ। ਇੱਥੇ ਆਣ ਕੇ ਵੈਸੇ ਮੈਂ ਹੀ ਸੋਹਣਾ ਲੱਗੀ ਜਾਂਦਾ, ਪਤਾ ਨਹੀਂ ਲਾਈਟਾਂ ਲੂਟਾਂ ਕਿਸ ਹਿਸਾਬ ਨਾਲ ਲਾਈਆਂ ਇਹਨਾਂ ਨੇ, ਹਨਾ? ਆਪਾਂ ਸੋਹਣੇ ਲੱਗਣ ਦੇ ਨੇ ਇੱਥੇ। ਸ਼ਾਹ ਇੱਥੇ ਵੈਸੇ ਹੀ ਅਸੀਂ ਗੋਰੇ ਲੱਗੀ ਜਾਂਦੇ। ਆਓ ਪਲੀਜ਼, ਹੁਣ ਕਾਫੀ ਦੀ ਸੇਵਾ ਵੀਰ ਵੱਲੋਂ ਹੋਊਗੀ। ਤੇ ਸ਼ਾਹ ਦਾ ਹੈਗਾ ਗੁਰੂ ਨਾਨਕ ਸੈਂਟਰੀ। ਸ਼ਾਹ ਜੀ, ਨੰਬਰ ਬੋਲੋ ਆਪਣਾ ਜੀ।
ਸੱਤ ਸੌ ਤਿਰਾਸੀ ਸੱਤ ਸੌ ਛਿਆਸੀ ਤਿੰਨ ਜ਼ੀਰੋ ਸੱਤ।
ਤੇ ਮੈਂ ਦੱਸਤਾ, ਸਾਰੇ ਪੰਜਾਬ 'ਚ ਸ਼ਿਪਿੰਗ ਰਹੂਗੀ, ਜਿੱਥੇ ਮਰਜ਼ੀ ਮੰਗਾ ਲਓ, ਆਪਣਾ ਆਲ ਓਵਰ ਇੰਡੀਆ ਦੇ ਵਿੱਚ। ਬਾਇਓ ਬਾਇਓ। ਆਏ ਹੋਏ ਜਿਹੜੀਆਂ ਚੀਜ਼ਾਂ ਨਾ, ਤੁਸੀਂ ਇਹਨਾਂ ਤੇ ਬਹਿਣਾ, ਮੈਨੂੰ ਪਤਾ ਪਤਾ।
ਆਉਡਨ ਤਸਤਰੀ ਜੀ ਲੈ ਹੀ ਆਂਦੀ ਹੈ। ਬਾਹੂਬਲੀ ਦਾ ਫਾਇਦਾ ਨਹੀਂ ਲੈਂਦੇ, ਅੰਤ ਲੈਂਦੇ ਬਾਹੂਬਲੀ ਦਾ। ਭਰਾਵਾ ਗਲਤ ਆ, ਫਾਇਦਾ ਨਹੀਂ ਲੈਂਦੇ, ਅੰਤ ਲੈਂਦੇ ਬਾਹੂਬਲੀ ਦਾ। ਇਹ ਇਹ ਸ਼ਰੇਆਮ ਵੀ ਧੱਕਾ ਵਾ ਦੇ, ਐ ਥੋੜੀ ਨਾ ਕੰਮ। ਤੁਸੀਂ ਦੱਸ, ਬਾਹੂਬਲੀ ਤੋਂ ਟਰੱਕਾਂ ਵਾਲਾ ਕੰਮ ਲੈਂਦੇ ਆ ਤੇ ਛੋਟੇ ਹਾਥੀ ਫੇਲ ਕਰਤੇ ਇਹਨਾਂ ਨੇ। ਲਓ ਵੀ ਆ ਇੱਕ ਜਿਹੜਾ ਸਿਲਵਰ ਰੰਗ ਦਾ ਤੇ ਇੱਕ ਗੋਲਡਨ ਰੰਗ ਦਾ ਘੋੜਾ, ਕਿਹੜੇ ਤੇ ਦੋਵੇਂ ਜਣੇ ਚੜਨਾ ਚਾਹੋਗੇ? ਬਲੈਕ ਕਲਰ ਵਾਲਾ ਤਾਂ ਚਲੋ ਇੱਧਰ ਐ ਨਾ ਕਹੇ, ਉਹ ਐ ਨਾ ਕਹੇ, ਉਹ ਨਹੀਂ ਆ ਤਾਂ ਕਾਕੇ ਦਾਲ ਆ ਗਿਆ ਵੈਸੇ ਤੈਨੂੰ ਹੈ। ਨਹੀਂ ਓਏ ਗੱਗੂ ਓਏ ਦੱਸੋ ਹੈ, ਆਪਣੀ ਭੈਣ ਦਾ ਵਿਆਹ ਆ ਗਿਆ ਤੇ ਉਹਦੇ ਲਈ ਸਮਾਨ ਸਮੂਨ ਵੇਖ ਲਈ ਹੁਣ ਕਿਹੜੀ ਕਿਹੜੀ ਚੀਜ਼ਾਂ ਚਾਹੀਦੀਆਂ ਆਪਾਂ ਨੂੰ, ਠੀਕ ਆ ਨਾ?
ਪੰਜਾਬ ਸ਼ਿੰਗਾਰ
ਯਾ
ਡਿਫੈਂਡਰ ਵਾਲਾ ਤੇ ਡਿਫੈਂਡਰ
ਕੰਨ ਤੋੜ ਹੈਗਾ ਬਾਈ, ਪਤਾ ਲੱਖਾਂ ਕਰੋੜਾਂ ਦਾ ਘੋੜਾ ਤੇ ਕੰਨ ਟੁੱਟ ਗਿਆ।
ਆ
ਟੁੱਟ ਗਿਆ ਨਾ ਉਧਰ।
ਕੋਈ ਨਹੀਂ, ਚੱਲ ਕੀ ਹੁੰਦਾ ਜੇ ਦੋਨੋਂ ਹਾਂ,
ਆ ਅਸੀਂ ਕੱਪੜਾ ਸਿਲੈਕਟ ਕੀਤਾ ਭੈਣ ਦੇ ਵਿਆਹ ਲਈ, ਉਹ ਮਤਲਬ ਡੈਕੋਰੇਸ਼ਨ ਆਪਾਂ ਆਹੀ ਲਾਉਣਾ।
ਨਹੀਂ, ਇਹ ਪਾਉਣਾ ਵੀ ਹੈ। ਕੋਟ ਪੈਂਟ ਵੀ ਇਹਦੇ ਨਾਲ ਦੇ ਸੋਹਣਾ ਜਾਲੀ ਵਾਲਾ ਸੋਹਣਾ ਲੱਗਦਾ।
ਜਾਲੀ ਭੈਣ ਵੀ ਕੀ ਯਾਦ ਰੱਖੂ, ਮੇਰੇ ਭਰਾ ਜਾਲੀਓ ਜਾਲੀ ਹੋਏ ਪਏ ਆ।
ਕਰਕੇ ਵੇਖ ਤੂੰ ਆਵੇ ਮਨ।
ਮੈਂ ਮੇਰਾ ਜ਼ਿਆਦਾ ਦਿਸਦਾ ਰੰਗ ਥੱਲੋਂ ਕਾਲਾ ਆ।
ਨਹੀਂ ਨਹੀਂ, ਆਵੇ ਆਉਂਦਾ ਕਿ ਨਹੀਂ ਲੱਗਦਾ ਪੂਰਾ
ਸ਼ੇਡ ਵੇਖ, ਸ਼ੇਡ ਵੇਖ।
ਆਹੋ ਵਾਹ ਜੀ ਵਾਹ, ਸ਼ੇਡ ਵੇ ਦੋਵਾਂ ਦੇ।
ਵਾਹ ਜੀ ਵਾਹ, ਕਹਿੰਦੇ ਸਾਡੀ ਟੀਮ ਰੋਜ਼ ਹੀ ਆਉਂਦੀ ਹੈ ਇੱਥੇ ਦਾਤਨ ਵਾਸਤੇ, ਆਪਾਂ ਕਦੇ ਕਦੇ ਐਬਸੈਂਟ ਹੋ ਜਾਈਦਾ। ਲਿਆ ਯਾਰ ਸੁਬਾ ਕਿਆ ਬਾਤਾਂ ਮਾਰਨਿੰਗ ਦੀਆਂ, ਬਹੁਤ ਸੋਹਣਾ ਆਨੰਦ, ਮਜ਼ੇਦਾਰ ਮੌਸਮ ਆ। ਕੀ ਲੈ ਕੇ ਚੱਲੇ ਆ? ਮੂਲੀਆਂ, ਕੱਦੂ ਕੱਦੂ। ਗੁੱਡ ਮਾਰਨਿੰਗ ਆ ਜੀ, ਬਹੁਤ ਸੋਹਣਾ ਪਿਆਰ, ਬਹੁਤ ਸੋਹਣੀ ਮਾਰਨਿੰਗ ਦੇ ਨਾਲ। ਇੱਧਰ ਚੈੱਕ ਕਰੋ, ਇਦਾਂ ਦੀ ਵਾਈਬ ਲੱਭਣੀ ਹੋਰ ਕਿਤੇ ਤੁਹਾਨੂੰ ਯਾਰ। ਵਾਹ ਜੀ ਵਾਹ, ਵਾਹ ਜੀ ਵਾਹ। ਦੱਸੋ।
ਇਹ ਮੇਰੇ ਤੂੰ ਨਹੀਂ ਚੱਕਣੇ ਗਈ ਤੇ ਫੇਰ ਚੱਕ ਜਾਨਾ ਇੱਧਰ ਖਾਣਾ ਤੇ।
ਲਓ ਜੀ, ਕਰੋ ਗੈਸ ਕਰਨ ਦੀ ਕੀ ਬਣਿਆ ਜੀ ਅੱਜ। ਵੇਖ ਤੇ ਲਿਆ, ਇਹ ਬਣਿਆ ਕੀ ਜੀ, ਇਹ ਦੱਸੋ ਤੁਸੀਂ ਸਾਰੇ ਜਾਣੇ।
ਫੁੱਲ
ਇਹ ਆਓ ਚੱਕ, ਇਹ ਆਓ ਚੱਕ, ਨਜ਼ਾਰੇ ਹੀ ਨਜ਼ਾਰੇ।
ਇਹ ਪਛਾਣ ਹੀ ਨਹੀਂ ਆਉਣੀ ਕਾਹਦੇ ਆ।
ਹਾਂ, ਕੋਈ ਗੈਸ ਹੀ ਨਹੀਂ ਕਰ ਸਕਦਾ ਫਿਰ।
ਹਾਂ, ਨਾ ਕੋਈ ਨਹੀਂ ਕਰ ਸਕਦਾ ਕਾਹਦੇ ਆ ਇਹ।
ਪਕੌੜੇ। ਉੱਠੋ ਜੀ ਤੁਹਾਡੀ ਜਾਨ, ਗੁੱਡ ਮਾਰਨਿੰਗ ਕਹਿੰਦੀ ਆ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਕਿਵੇਂ ਹੋ ਜੀ? ਠੰਡ ਕਿਵੇਂ ਚੱਲ ਰਹੀ ਆ?
ਬਸ ਅਜੇ ਤਾਂ ਮ- ਠੀਕ ਹੀ ਆ, ਬਾਹਲੀ ਨਹੀਂ ਗੀ।
ਕਿਵੇਂ ਹੁਣ ਉਹ ਮਨ ਜਿਹਾ ਬਦਲਣ ਲੱਗ ਪਿਆ ਨਹਾਉਣ ਵੱਲੋਂ ਕਿ ਨਹੀਂ?
ਨਹੀਂ, ਅੱਜ ਨਹੀਂ ਜੀ ਕੀਤਾ, ਕੱਲ ਨੂੰ।
ਜਦ ਠੰਡ ਸ਼ੁਰੂ ਹੋਏ ਫਿਰ ਨਾ ਚੱਲ ਰਹਿਣ ਦੋ, ਰਹਿਣ ਦੋ ਸਰ ਜੀ।
ਹਾਂ, ਅੱਜ ਜੀ ਨਹੀਂ ਕੀਤਾ ਨਹਾਉਣ ਨੂੰ।
ਗੁੱਡ ਮਾਰਨਿੰਗ ਜੀ।
ਕਿਹੜੀ ਸਬਜ਼ੀ ਲੱਗ ਰਹੀ ਡੈਡੀ?
ਸਬਜ਼ੀ ਸਾਰੀਆਂ ਲਸਣ ਲਾ ਦੇਣਾ, ਗੰਢੇ ਲਾ ਦੇਣੇ ਆ, ਪਾਲਕ, ਮੇਥੀ, ਧਨੀਆ,
ਹਾਂਜੀ,
ਤੇ ਤੂੰ ਵੀ ਹਿੱਸਾ ਪਾ ਦੇ ਵਿੱਚ।
ਚਕੰਦਰ, ਗੋਂਗਲੂ, ਗਾਜਰਾਂ।
ਮੈਂ ਉਹ ਉਧਰ ਕੱਲ ਮੈਂ ਹੀ ਹਿੱਸਾ ਪਾਇਆ। ਡੈਡੀ ਜੀ ਦੱਸੋ ਮੰਮੀ ਨੂੰ। ਚੰਗੀ ਤਰ੍ਹਾਂ ਕੰਮ ਚੰਗੀ ਤਰ੍ਹਾਂ ਕਰੋ ਜੀ। ਡਾਲਰ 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 ਸਾਰੀਆਂ ਵੱਟਾਂ ਢਾ ਦਿੰਦਾ। ਉਰੇ ਆਓ ਗੁਗਲੂ।
ਪਾਪੀ ਢਿੱਡ ਲਈ ਮੰਡੀਰ ਕੀ ਕਰਦੀ ਘਰੇ, ਇਹਨਾਂ ਨੂੰ ਚਾਹ ਨਹੀਂ ਮਿਲਦੀ ਇੱਥੇ ਲੱਛਣ।
ਬਾਈ ਸਵੇਰੇ ਕੌਰਨਫਲੇਕਸ ਖਾਈ ਬ੍ਰੇਕਫਾਸਟ ਚ ਵਿਦ ਪਾਈਨਐਪਲ।
ਓ ਕਿੰਨੇ ਪਤਲੇ ਹੋ ਤੁਸੀਂ, ਵਾਓ, ਓ ਮਾਈ ਗॉड, ਲਵ you ਅੰਨੇਵਾ।
ਹਾਂ, ਡਾਈਟ ਚੱਲ ਰਹੀ ਹੈ। ਹਾਂ,
ਹਾਂਜੀ ਹਾਂ, ਚੱਲ ਰਹੀ ਹੋ ਆਪ।
ਚੱਲ ਰਹੀ ਆ ਕਿਸੇ ਹੋਰ ਥਾਂ, ਕਿਸੇ ਹੋਰ ਥਾਂ।
ਅੱਜ ਤੋਂ ਸਟਾਰਟ ਕਰਨੀ ਹੈ।
ਦਾ ਗਲਤ ਇਸਤੇਮਾਲ ਕਰਦੇ ਹੋਏ ਮੇਰੇ ਵੀਰ ਈਸੂ ਸੋਢੀ ਜੀ, ਜਿਨ੍ਹਾਂ ਦੇ ਬਟਨ ਖੋਲਦੇ ਹੋਏ ਢਿੱਡ ਵਾਲੇ, ਵਾਹ ਜੀ ਵਾਹ, ਖਿੱਚਦੇ ਐ ਨਹੀਂ ਖੋਲਦੇ ਗਏ, ਪੱਕੇ ਕੰਮ ਆ।
ਉਹ ਐ ਨਹੀਂ ਖੁੱਲਦੇ।
ਉਧਰ ਕਾਕੇ ਹੋਣੀ ਕਹਿੰਦੇ ਆਓ, ਵਾਹ ਜੀ ਵਾਹ। ਆਲੂ ਬੀਜ ਕੇ ਛਪੈਦੇ ਅੱਜ ਜੱਟ ਰਿਹਾ ਜੀਟੀ ਰੋਡ ਤੇ, ਇਹਨੂੰ ਪੁੱਛੇ ਛਪੈਦਿਆਂ ਚ ਕੌਣ ਆਲੂ ਬੀਜਦਾ? ਇਹ ਬੀਜਦੇ ਆ। ਕਹਿੰਦਾ ਉਹ ਗਾਣਾ ਲਾਓ ਜਿਹਦੇ ਕਹਿੰਦਾ ਆਲੂ ਬੀਜ ਕੇ ਛਪੈਦਿਆਂ ਤੇ।
ਤੂੰ ਤਾਂ ਡੋਲ ਕੇ ਕਹਦਾ ਸੀ ਆਲੂ ਡੋਲ ਕੇ, ਤੂੰ ਤਾਂ ਡੋਲ ਕੇ ਕਹਦਾ ਸੀ ਆਲੂ ਡੋਲ ਕੇ ਛਪਾਈਦੇ ਆ।
ਆ ਮੱਝਾਂ ਵਰਗਾ ਮੂੰਹ ਆ ਤੇਰਾ, ਆ ਮਗਰ ਨਹੀਂ ਵਰਗਾ ਤੇਰਾ, ਆ ਗਿੰਦਰ ਵਿਚਾਲੇ ਤੇਰਾ ਦਾ ਨਿੱਕਾ ਜਿਹਾ।
ਗਿੰਦਰ ਬੂਰੀ ਮੱਝ।